ਨਮਸਕਾਰ, ਤੁਸੀਂ ਦੇਖ ਰਹੇ ਹੋ powerful newschannel. ਅੱਜ ਮਿਤੀ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਮਿੰਨੀ ਬੱਸ ਓਪਰੇਟਰ ਅਤੇ ਡਰਾਈਵਰ ਕੰਡਕਟਰ ਡੀਸੀ ਮੈਡਮ ਨੂੰ ਮਿਲੇ ਅਤੇ ਡੀਸੀ ਮੈਡਮ ਨੇ ਮਿੰਨੀ ਬੱਸ ਓਪਰੇਟਰਾਂ ਨੂੰ ਭਰੋਸਾ ਦਿਵਾਇਆ ਕਿ ਤੁਹਾਡੀਆਂ ਸਮੱਸਿਆਵਾਂ ਦਾ ਬਹੁਤ ਜਲਦ ਹੀ ਹੱਲ ਕੀਤਾ ਜਾਵੇਗਾ ਅਤੇ ਮਿੰਨੀ ਬੱਸਾਂ ਦੇ ਮਾਲਕਾਂ ਅਤੇ ਡਰਾਈਵਰਾਂ ਕੰਡਕਟਰਾਂ ਨੇ ਕਿਹਾ ਕਿ ਅਗਰ ਜਲਦ ਤੋਂ ਜਲਦ ਸਾਡੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਇਸ ਸੰਘਰਸ਼ ਵਿੱਚ ਪੰਜਾਬ ਪ੍ਰਧਾਨ ਸਰਦਾਰ ਬਲਤੇਜ ਸਿੰਘ ਵਾਂਦਰ, ਫਰੀਦਕੋਟ ਜ਼ਿਲ੍ਹਾ ਪ੍ਰਧਾਨ ਦੀਪਾ ਮਾਲਾ, ਗੁਰਤੇਜ ਢਿੱਲੋਂ ਕੋਟਕਪੂਰਾ, ਬੇਅੰਤ ਸਿੰਘ ਗਿੱਲ ਜੈਤੋ, ਦਲਜਿੰਦਰ ਸੰਧੂ, ਪਰਮਜੀਤ ਮਾਨ ਰਾਜਪੁਰਾ, ਜੱਸੀ ਮੁਕਤਸਰ, ਗੁਰਦਾਸ ਬਠਿੰਡਾ, ਜੱਸਾ ਖਾਲਸਾ ਬੱਸ ਰਾਮਪੁਰਾ, ਗੁਰਦੀਪ ਖਜ਼ਾਨਚੀ ਅਤੇ ਸਤਨਾਮ ਸਿੰਘ ਮਲੋਟ ਅਤੇ ਸਾਰੇ ਪ੍ਰਧਾਨ ਸ਼ਾਮਿਲ ਸਨ। ਦੇਖਦੇ ਹਾਂ ਪੂਰੀ ਰਿਪੋਰਟ।
ਬਲਤੇਜ ਸਿੰਘ ਬਾਂਦਰ, ਪ੍ਰਧਾਨ ਸਮਾਲ ਬੱਸ ਆਪਰੇਟਰ ਯੂਨੀਅਨ ਪੰਜਾਬ। ਅੱਜ ਜਿਹੜਾ ਅੱਜ ਦਾ ਜਿਹੜਾ ਸਾਡਾ ਇਹ ਰੋਸ ਧਰਨਾ ਹੈ, ਫਰੀਦਕੋਟ ਯੂਨੀਅਨ ਦੇ ਸੱਦੇ ਤੇ ਬਾਰ-ਬਾਰ ਪ੍ਰਸ਼ਾਸਨ ਨੂੰ ਜਿਹੜੇ ਮੰਗ ਪੱਤਰ ਦਿੱਤੇ ਗਏ ਆ ਵੀ ਜਿਹੜੇ ਮਿੰਨੀ ਬੱਸਾਂ ਦੇ ਰੂਟਾਂ ਤੇ ਜਿਹੜੇ ਆਟੋ ਚੱਲਦੇ ਆ ਜਾਂ ਈ ਰਿਕਸ਼ਾ ਚੱਲਦੇ ਆ, ਜਿਨ੍ਹਾਂ ਦਾ ਜਿਹੜਾ ਪਰਮਿਟ ਹੈ, ਪਰਮਿਟ ਜਿਨ੍ਹਾਂ ਕੋਲੇ ਵੈਲਿਡ ਪਰਮਿਟ ਹੈ, ਪਹਿਲੀ ਗੱਲ ਤਾਂ ਇਹਨਾਂ ਕੋਲੇ ਅੱਸੀ ਪਰਸੈਂਟ ਕੋਲੇ ਕਿਸੇ ਕੋਲੇ ਕਾਗਜ਼ ਹੀ ਨਹੀਂ ਪੂਰੇ। ਜਿਨ੍ਹਾਂ ਕੋਲੇ ਹੈ ਉਹਨਾਂ ਦਾ ਜਿਹੜਾ ਵੈਲਿਡ ਪਰਮਿਟ ਹੈ ਉਹ ਮਿਊਨਿਸਪੈਲਿਟੀ ਲਿਮਟ ਦੇ ਅੰਦਰ ਅੰਦਰ ਹੁੰਦਾ ਹੈ। ਇਹਨਾਂ ਨੇ ਮਿਊਨਿਸਪੈਲਿਟੀ ਲਿਮਟ ਦੇ ਅੰਦਰ ਚੱਲਣਾ ਹੈ। ਇਹ ਪਿੰਡਾਂ 'ਚੋਂ ਸਵਾਰੀ ਲੈ ਕੇ ਆਉਂਦੇ ਆ। ਬਹੁਤ ਸਾਰੀਆਂ ਤੁਸੀਂ ਇਹ ਦੇਖੀਆਂ ਹੋਣੀਆਂ ਵੀ ਈਵਨ ਜਿਹੜਾ ਹੁਣ ਪਿਛਲੇ ਦਿਨਾਂ 'ਚ ਅਸੀਂ ਰੋਕਿਆ ਵੀ ਮਲੇਰਕੋਟਲੇ ਤੋਂ ਸੰਗਰੂਰ ਸਵਾਰੀ ਲੈ ਕੇ ਆ ਰਿਹਾ ਹੈਗਾ। ਇਵੇਂ ਅੱਜ ਅੱਜ ਹੁਣ ਦੋਰਾਹੇ ਕੋਲੇ ਇੱਕ ਉਹ ਐਕਸੀਡੈਂਟ ਹੋਇਆ, ਰੋਪੜ ਕੋਲੇ ਹੋਇਆ, ਉਹਦੇ 'ਚ ਅੱਠ ਚਾਰ ਸਵਾਰੀਆਂ ਮਰ ਗਈਆਂ, ਚਾਰ ਜ਼ਖਮੀ ਹੈ, ਦੋ ਤਿੰਨ ਅਜੇ ਉਹਨਾਂ 'ਚੋਂ ਬਚ ਗਏ, ਯਾਨੀ ਗਿਆਰਾਂ ਸਵਾਰੀਆਂ ਲੈ ਕੇ ਤਿੰਨ ਸਵਾਰੀਆਂ ਵਾਲਾ ਜਿਹੜਾ ਪਾਸ ਰਿਕਸ਼ਾ ਹੈਗਾ ਉਹ ਤਿੰਨ ਸਵਾਰੀਆਂ ਵਾਲਾ ਗਿਆਰਾਂ ਸਵਾਰੀਆਂ ਲੈ ਕੇ ਆ ਰਿਹਾ। ਅਸੀਂ ਪਿੰਡਾਂ 'ਚ ਪਹਿਲਾਂ ਹੀ ਸਾਡਾ ਜਿਹੜਾ ਰੁਜ਼ਗਾਰ ਹੈ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ, ਕਿਉਂਕਿ ਪਿਛਲੀ ਸਰਕਾਰ ਨੇ ਵੀ ਓਪਨ ਜਿਹੜੇ ਆ ਪਰਮਿਟ ਕਰ ਦਿੱਤੇ ਸੀਗੇ। ਓਪਨ ਪਰਮਿਟ ਕਰਨ ਨਾਲ ਜਿਹੜੀ ਸਾਡੀ ਸਵਾਰੀ ਹੈ ਕਰੋਨਾ ਤੋਂ ਬਾਅਦ, ਕਿਉਂਕਿ ਜਦੋਂ ਕਰੋਨਾ ਦਾ ਸੀਜ਼ਨ ਆਇਆ ਤਾਂ ਲੋਕਾਂ ਦੇ ਆਪ ਦੇ ਸਾਧਨ ਹੈ ਜਿਹੜੇ ਉਹਨਾਂ ਦੀ ਗਿਣਤੀ ਵੱਧ ਗਈ, ਸਾਡਾ ਜਿਹੜਾ ਸਵਾਰੀ ਹੈ ਉਹਦੇ 'ਚ ਬਹੁਤ ਜ਼ਿਆਦਾ ਸਾਨੂੰ ਮੰਦਾ ਆ ਗਿਆ। ਅਸੀਂ ਬਹੁਤ ਜਾਣੀ ਇਹਦਾ ਇੱਕ ਦੇਖ ਸਕਦੇ ਹਾਂ ਪੰਜ ਸੱਤ ਸੌ ਰੁਪਈਆ ਇੱਕ ਮਿੰਨੀ ਬੱਸ ਵਾਲਾ ਮਸਾਂ ਕਮਾਉਂਦਾ। ਬਹੁਤ ਬੁਰੀ ਹਾਲਤ 'ਚ ਅਸੀਂ ਜਿਉਂ ਰਹੇ ਹਾਂ। ਜਿਹੜੇ ਇਹ ਆਟੋ ਰਿਕਸ਼ੇ ਵਾਲਾ ਕਾਰੋਬਾਰ ਹੈ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਹ ਬੰਦ ਨਹੀਂ ਕਰਦੇ। ਜੇ ਅਸੀਂ ਬੰਦ ਕਰਦੇ ਹਾਂ ਤਾਂ ਉਹਦੇ 'ਚ ਲੜਾਈਆਂ ਹੁੰਦੀਆਂ। ਇੱਕ ਬੜਾ ਬਣਿਆ ਹੋਇਆ ਲੋਕਾਂ ਦਾ ਆਮ ਹੀ ਵੈਸੇ ਵੀ ਜਿੱਥੇ ਵੀ ਜੇ ਅਸੀਂ ਪਿੰਡ 'ਚ ਵੀ ਰੋਕ ਲਈਏ ਤਾਂ ਉਸ ਪਿੰਡ ਦੇ ਵੀ ਜਿਹੜੇ ਮੌਜੂਦਾ ਜਿਹੜੇ ਪਤਵੰਤੇ ਹੋਣਗੇ ਉਹ ਕਹਿਣਗੇ ਯਾਰ ਇਹ ਕੀ ਹੈ, ਗਰੀਬ ਨੂੰ ਕਿਉਂ ਰੋਕਦੇ ਆ ਆਟੋ ਵਾਲੇ ਨੂੰ। ਉਹਨਾਂ ਨੂੰ ਦੱਸਿਆ ਜਾਵੇ ਅਸੀਂ ਵੀ ਪਿੰਡਾਂ ਦੇ ਪੁੱਤ ਹੈ, ਪਿੰਡਾਂ 'ਚੋਂ ਅਸੀਂ ਰਹਿਣ ਵਾਲੇ ਹਾਂ। ਤੁਸੀਂ ਦੇਖਦੇ ਆ ਮਿੰਨੀ ਬੱਸ ਵਾਲਿਆਂ ਦਾ ਕਿਹੜਿਆਂ ਦਾ ਕਿਸੇ ਦਾ ਕਿੱਡਾ ਕੁ ਵੱਡਾ ਕਾਰੋਬਾਰ ਹੁੰਦਾ, ਕਿਸੇ ਨੇ ਚਾਰ ਕਨਾਲਾਂ ਵੇਚ ਕੇ ਆਪਦੀ ਇਹ ਮਿੰਨੀ ਬੱਸ ਚਲਾਈ ਜਾਂਦਾ, ਆਪਦਾ ਰੁਜ਼ਗਾਰ ਦਿਹਾੜੀ ਕਰਨ ਦੀ ਬਜਾਏ ਆਪਦੀ ਡਰਾਈਵਰੀ ਕੰਡਕਟਰੀ ਕਰਕੇ ਆਪਦਾ ਰੁਜ਼ਗਾਰ ਚਲਾ ਰਹੇ ਆ। ਅਸੀਂ ਅੱਜ ਫੇਰ ਪ੍ਰਸ਼ਾਸਨ ਨੂੰ ਇਹ ਜਦੋਂ ਬਾਰ-ਬਾਰ ਸਾਡੀ ਸੁਣੀ ਨਹੀਂ ਜਾ ਰਹੀ, ਉੱਨੀ ਦਾ ਫੈਸਲਾ ਇੱਕ ਦਾ ਉੱਨੀ ਦਾ ਹਾਈ ਕੋ ਮਾਣਯੋਗ ਹਾਈ ਕੋਰਟ ਦਾ ਫੈਸਲਾ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਅੱਜ ਅਸੀਂ ਪ੍ਰਸ਼ਾਸਨ ਨੂੰ ਚਾਬੀਆਂ ਸੌਂਪਣ ਆਏ ਹਾਂ।
ਅੱਜ ਜੇ ਪ੍ਰਸ਼ਾਸਨ ਸਾਡੀਆਂ ਚਾਬੀਆਂ ਫੜ ਕੇ ਰੱਖਣੀਆਂ ਚਾਹੁੰਦਾ ਤਾਂ ਸਾਡੀਆਂ ਬੱਸਾਂ ਖੜ੍ਹੀਆਂ। ਜੇ ਉਹ ਸਾਨੂੰ ਇਹ ਵਿਸ਼ਵਾਸ ਦਿਵਾਉਂਦਾ ਹੈ ਵੀ ਇਹ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ, ਕਿਉਂਕਿ ਪਹਿਲਾਂ ਤਾਂ ਜਿਹੜੀ ਅਸੀਂ ਜਦੋਂ ਕਾਰਵਾਈ ਦੀ ਮੰਗ ਕਰਦੇ ਹਾਂ, ਸਾਡੇ ਅੱਖੀਂ ਘੱਟਾ ਪਾਇਆ ਜਾਂਦਾ ਹੈ। ਜਿਹੜੇ ਲੀਡਰ ਹੈ, ਮੌਜੂਦਾ ਚੁਣੇ ਹੋਏ ਲੀਡਰ ਹੈ, ਉਹਨਾਂ ਦੇ ਕਹਿਣ 'ਤੇ ਜਿਹੜਾ ਇਹ ਇਹਨਾਂ ਦੇ ਚਲਾਨ ਨਹੀਂ ਕੀਤੇ ਜਾਂਦੇ, ਉਲਟਾ ਸਾਡੀਆਂ ਗੱਡੀਆਂ ਦੇ ਚਲਾਨ ਕਰ ਦਿੱਤੇ ਜਾਂਦੇ ਆ। ਅੱਜ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਕੀ ਦਿੰਦਾ, ਕੀ ਕਹਿੰਦਾ। ਇਹ ਗੱਡੀਆਂ ਸਾਨੂੰ ਰੋਕਣੀਆਂ ਪੈਂਦੀਆਂ ਕਿ ਉਹ ਚਲਾਉਣ ਦੀ ਉਹ ਜ਼ਿੰਮੇਵਾਰੀ ਕਰਦਾ ਨਹੀਂ। ਸਾਡੇ ਕੋਲੇ ਜਿਹੜਾ ਹਾਈ ਕੋਰਟ 'ਚ ਜਾਣ ਦਾ, ਅਸੀਂ ਜਿਹੜਾ ਇਹਨਾਂ 'ਤੇ ਕੰਟੈਂਪਟ ਵੀ ਪਾਵਾਂਗੇ। ਇਹ ਅਸੀਂ ਜਿਹੜੇ ਇਹ ਸਾਡੇ ਜਿਹੜੇ ਜੋ ਲੜਾਈ ਝਗੜੇ, ਜਦੋਂ ਹੁਣ ਪਿੰਡਾਂ 'ਚ ਅਸੀਂ ਆਪ ਖੜ੍ਹ ਕੇ ਮਿਊਨਿਸਪਲ ਕਮੇਟੀ ਦੇ ਲਿਮਟ ਦੇ ਬਾਹਰ ਅਸੀਂ ਆਪ ਰੋਕਾਂਗੇ ਆਟੋ ਰਿਕਸ਼ਾ ਨੂੰ, ਤਾਂ ਉੱਥੇ ਲੜਾਈਆਂ ਹੋਣਗੀਆਂ। ਉਸ ਲੜਾਈ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਉਹ ਚਾਹੇ ਸਾਡੇ ਨਾਲ ਸੱਟ ਵੱਜਦੀ ਹੈ, ਚਾਹੇ ਦੂਸਰੇ ਦੇ ਵੱਜਦੀ ਹੈ। ਇਹ ਇੱਕ ਬਹੁਤ ਬੁਰਾ ਪ੍ਰਭਾਵ ਹੈ ਜਿਹੜਾ ਅਸੀਂ ਨਹੀਂ ਪਾਉਣਾ ਚਾਹੁੰਦੇ। ਅਸੀਂ ਲੜਾਈ ਨਹੀਂ ਚਾਹੁੰਦੇ, ਅਸੀਂ ਆਪਦਾ ਰੁਜ਼ਗਾਰ ਚਲਾਉਣਾ ਚਾਹੁੰਦੇ ਹਾਂ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਲੜਾਈ ਨੂੰ ਰੋਕਿਆ ਜਾਵੇ। ਉਹ ਆਪਣੀ ਟ੍ਰੈਫਿਕ ਪੁਲਿਸ ਨੂੰ, ਆਰ ਟੀ ਏ ਨੂੰ, ਆਰ ਟੀ ਓ ਨੂੰ, ਸਾਰਿਆਂ ਨੂੰ ਇਹ ਇਹ ਗੱਲ ਕਰਨ ਵੀ ਉਹ ਆਪਦੇ ਕਾਗਜ਼ ਚੱਕਣ। ਇਹ ਜਿਹੜੇ ਆਟੋ ਵਾਲੇ ਆ, ਇਹ ਵੀ ਸਾਡੇ ਭਰਾ ਹੈ, ਉਹ ਆਪਦਾ ਰੁਜ਼ਗਾਰ ਚਲਾਉਣ, ਪਰ ਆਪਦੇ ਲਿਮਟ 'ਚ। ਜੇ ਅਸੀਂ ਹੁਣ ਕਹੀਏ ਵੀ ਅਸੀਂ ਜੇ ਸਾਡਾ ਇੱਥੋਂ ਪੱਚੀ ਕਿਲੋਮੀਟਰ ਦਾ ਪਰਮਿਟ ਹੈ, ਤੀਹ ਕਿਲੋਮੀਟਰ ਦਾ, ਅਸੀਂ ਪੰਜਾਹ ਕਿਲੋਮੀਟਰ ਲੈ ਜਾਈਏ, ਸਾਨੂੰ ਕੋਈ ਵੱਡੀ ਬੱਸਾਂ ਵਾਲਾ ਲੈ ਕੇ ਨਹੀਂ ਜਾਣ ਦੇਊਗਾ। ਜਿਵੇਂ ਅਸੀਂ ਆਪਦੀ ਲਿਮਟ 'ਚ ਚੱਲਦੇ ਹਾਂ, ਜਿਹਦਾ ਜਿਹਦੇ ਕੋਲੇ ਪਰਮਿਟ ਹੈ ਉਹ ਉਸੇ ਲਿਮਟ 'ਚ ਚੱਲੇ। ਜਿਨ੍ਹਾਂ ਕੋਲੇ ਜਿਹੜੇ ਅੱਸੀ ਪਰਸੈਂਟ ਬਿਨਾਂ ਕਾਗਜ਼ਾਂ ਤੋਂ, ਬਿਨਾਂ ਡਰਾਈਵਿੰਗ ਲਾਇਸੈਂਸ ਤੋਂ, ਜਾਂ ਇਹ ਕੀ ਹੈਗਾ, ਆਮ ਜਿਹੜੇ ਬਿਜ਼ਨਸਮੈਨ ਬੰਦੇ ਆ, ਇੱਕ ਇੱਕ ਬੰਦੇ ਨੇ ਸੌ ਸੌ ਆਟੋ ਖਰੀਦ ਕੇ ਰੱਖਿਆ ਹੋਇਆ। ਇਹ ਤਾਂ ਗਰੀਬ ਹੈ ਵਿਚਾਰੇ, ਤਿੰਨ ਤਿੰਨ ਸੌ ਰੁਪਈਆ, ਸਾਢੇ ਤਿੰਨ ਤਿੰਨ ਸੌ ਰੁਪਈਏ 'ਤੇ ਦਿਹਾੜੀ 'ਤੇ ਲੈ ਕੇ ਆਉਂਦੇ ਆ। ਇਹ ਅਸੀਂ ਕਹਿੰਦੇ ਵੀ ਇਹਦੇ 'ਤੇ ਲਾਗੂ ਕੀਤਾ ਜਾਵੇ, ਸਿਰਫ ਜਿਹਦਾ ਰੁਜ਼ਗਾਰ ਹੈ ਉਸੇ ਨੂੰ ਦਿੱਤਾ ਜਾਵੇ। ਇਹ ਇੱਕ ਟ੍ਰੈਫਿਕ ਜਾਮ ਦਾ ਕਾਰਨ ਵੀ ਬਣਦੇ ਆ। ਉਹਨਾਂ ਤੋਂ ਜਦੋਂ ਲੈ ਕੇ ਆਉਂਦੇ ਆ, ਕਿਉਂਕਿ ਅਗਲੇ ਤਿੰਨ ਸਾਢੇ ਤਿੰਨ ਸੌ ਉਹਨਾਂ ਨੂੰ ਵੀ ਮਾਲਕ ਨੂੰ ਜਾ ਕੇ ਦੇਣਾ ਹੁੰਦਾ, ਉਹ ਫਿਰ ਜ਼ਿਆਦੇ ਖਿੱਚ ਧੂਹ ਕਰਦੇ ਆ। ਅਤੇ ਜੇ ਇਹਨਾਂ ਦਾ ਹੀ ਆਪ ਦਾ ਹੀ ਇਹਨਾਂ ਦਾ ਡਰਾਈਵਿੰਗ ਲਾਇਸੈਂਸ ਚੈੱਕ ਕਰਕੇ ਇੱਕ ਬੰਦੇ ਨੂੰ ਇੱਕ ਜਾਂ ਦੋ ਆਟੋ ਦਿੱਤੇ ਹੋਣ, ਉਹ ਆਪਦਾ ਆਟੋ ਆਪ ਹੀ ਚਲਾਉਣ। ਆ ਕਿਰਾਏਦਾਰ ਵਾਲਿਆਂ 'ਤੇ ਖਾਸ ਤੌਰ 'ਤੇ ਜਿਹੜੀ ਨੱਥ ਪਾਉਣ ਵਾਲੀ ਹੈ, ਜਿਨ੍ਹਾਂ ਨੇ ਇੱਕ ਵਾਧੂ ਇਹਨਾਂ ਦਾ ਵੀ ਖੂਨ ਚੂਸ ਰਹੇ ਆ ਅਤੇ ਸਾਡਾ ਵੀ ਚੂਸ ਰਹੇ ਆ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਉਹ ਸਹੀ ਸੁਣਵਾਈ ਕਰੇ, ਨਹੀਂ ਅਸੀਂ ਕੋਈ ਵੀ ਵੱਧ ਐਕਸ਼ਨ ਹੈ ਜਿਹੜਾ ਸਾਨੂੰ ਜੋ ਵੀ ਸਖਤ ਤੋਂ ਸਖਤ ਐਕਸ਼ਨ ਉਲੀਕਣਾ ਪਿਆ, ਅੱਜ ਅਸੀਂ ਅਗਲਾ ਪ੍ਰੋਗਰਾਮ ਉਲੀਕ ਕੇ ਜਾਵਾਂਗੇ। ਧੰਨਵਾਦ।
ਪ੍ਰਧਾਨ ਜੀ, ਜਿਹੜੇ ਈ ਰਿਕਸ਼ਾ ਵਾਲੇ ਜਿਹੜੇ ਬੰਦੇ ਹੁੰਦੇ ਆ, ਇਹਨਾਂ ਕੋਲੇ ਕੋਈ ਰੂਟ ਜਾਂ ਕੋਈ ਪਰਮਿਟ ਹੁੰਦਾ ਪਿੰਡਾਂ 'ਚ ਚੱਲਣ ਦਾ?
ਨਹੀਂ ਜੀ, ਉਹ ਮਿਊਨਿਸਪਲ ਕਮੇਟੀ ਦੀ ਜਿਹੜੀ ਲਿਮਟ ਹੈ, ਇਹਨਾਂ ਨੇ ਲਿਮਟ ਦੇ ਅੰਦਰ ਹੀ ਚੱਲਣਾ ਹੈ। ਮਿਊਨਿਸਪਲ ਕਮੇਟੀ ਦੀ ਉਹਦੇ ਅੰਦਰ ਅੰਦਰ ਚੱਲ ਸਕਦੇ, ਉਦੋਂ ਬਾਹਰ ਨਹੀਂ ਚੱਲ ਸਕਦੇ।
ਸ਼ਹਿਰ ਸ਼ਹਿਰ ਦੇ ਵਿੱਚ?
ਸ਼ਹਿਰ ਦੇ ਸ਼ਹਿਰ ਦੇ ਵਿੱਚ।
ਅੱਜ ਬਾਈ ਜੀ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਫਰੀਦਕੋਟ ਪ੍ਰਸ਼ਾਸਨ ਤੋਂ ਅਸੀਂ ਤੰਗ ਆ ਕੇ ਆਪਦੀਆਂ ਬੱਸਾਂ ਇੱਥੇ ਰੋਕਣ ਆਏ ਹਾਂ। ਉਹਦਾ ਕਾਰਨ ਇਹ ਸੀ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹਾਂ, ਜਿਹੜੇ ਨਜਾਇਜ਼ ਚੱਲ ਰਹੇ ਪਿੰਡਾਂ ਨੂੰ ਆਪਰੇਸ਼ਨ ਕਰ ਰਹੇ ਆ ਈ ਰਿਕਸ਼ਾ ਅਤੇ ਆਟੋ। ਵਾਰੀ ਵਾਰੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਮਾਨਯੋਗ ਐਸ ਐਸ ਪੀ ਸਾਹਿਬ, ਮਾਨਯੋਗ ਡੀ ਸੀ ਸਾਹਿਬ, ਮਾਨਯੋਗ ਆਰ ਟੀ ਓ ਸਾਹਿਬ, ਏ ਟੀ ਓ ਸਾਹਿਬ। ਅਸੀਂ ਫਰੀਦਕੋਟ ਦਾ ਕੋਈ ਦਰਵਾਜ਼ਾ ਨਹੀਂ ਛੱਡਿਆ ਜਿੱਥੇ ਅਸੀਂ ਨਹੀਂ ਆਪਦੀ ਪੁਕਾਰ ਲੈ ਕੇ ਗਏ। ਪਰ ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਫੋਨ ਪਹੁੰਚ ਜਾਂਦੇ ਆ ਵੀ ਇਹਨਾਂ ਨੂੰ ਤੁਰੇ ਫਿਰਨ ਦਿਓ ਜੀ, ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕਰਨੀ। ਅੱਕ ਥੱਕ ਕੇ ਅਸੀਂ ਅੱਜ ਸਾਡੇ ਪੰਜਾਬ ਦੇ ਜਿਹੜੇ ਆਪਰੇਟਰ ਵੀਰ ਆ, ਉਹਨਾਂ ਨੂੰ ਆਵਾਜ਼ ਮਾਰੀ ਸਾਡਾ ਸਾਥ ਦੇਣ ਲਈ। ਸਾਡੇ ਪ੍ਰਧਾਨ ਜੀ ਪੰਜਾਬ ਬਲਤੇਜ ਸਿੰਘ ਵਾਂਦਰ ਜੀ ਆਏ ਆ ਸਾਡੇ ਨਾਲ ਸਹਿਯੋਗ ਕਰਨ ਲਈ, ਸਾਡੇ ਫਰੀਦਕੋਟ ਪ੍ਰਧਾਨ ਜੀ ਦਲਜਿੰਦਰ ਸਿੰਘ ਸੰਧੂ ਜੀ ਅਤੇ ਬਾਈ ਜੀ ਸਾਡੇ ਰਾਮਪੁਰਾ ਤੋਂ ਪ੍ਰਧਾਨ ਪਰਮਜੀਤ ਸਿੰਘ ਮਾਨ ਜੀ ਆਏ ਆ, ਸਾਰੇ ਸਾਡਾ ਸਾਥ ਦੇਣ ਲਈ ਆਏ ਆ। ਅੱਜ ਅਸੀਂ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਇੱਥੇ ਫਰੀਦਕੋਟ ਇਕੱਠੇ ਹੋਏ ਆ ਅਤੇ ਅੱਜ ਵੀ ਸਾਡੀ ਪੁਕਾਰ ਪ੍ਰਸ਼ਾਸਨ ਨੂੰ ਇਹੀ ਹੈ ਵੀ ਸਾਨੂੰ ਗੋਲੀਆਂ ਨਾ ਦਿਓ। ਜਿਹੜੇ ਵੀ ਨਜਾਇਜ਼ ਈ ਰਿਕਸ਼ਾ, ਆਟੋ ਪਿੰਡਾਂ ਨੂੰ ਸਾਡੇ ਬਰਾਬਰ ਗਲਤ ਚੱਲ ਰਹੇ ਆ, ਉਹਨਾਂ ਨੂੰ ਫੜ ਕੇ ਬੰਦ ਕਰੋ। ਅਸੀਂ ਟੈਕਸ ਦੇਣ ਵਾਲੇ ਬੰਦੇ ਆ, ਤੁਹਾਡੇ ਸਰਕਾਰ ਦੀ ਜਿਹੜੀ ਟਰਾਂਸਪੋਰਟ ਪਾਲਿਸੀ ਆ ਉਹਦੇ ਅਕੋਰਡਿੰਗ ਹੀ ਅਸੀਂ ਬੱਸਾਂ ਚਲਾਉਣ ਵਾਲੇ ਲੋਕ ਆ ਅਤੇ ਸਾਡੇ ਲਈ ਵੀ ਇਹ ਸ਼ਰਮ ਦੀ ਗੱਲ ਹੈ ਵੀ ਅਸੀਂ ਉਸ ਦੇਸ਼ 'ਚ ਬੈਠੇ ਹਾਂ, ਸਰਕਾਰਾਂ ਲਈ ਵੀ ਸ਼ਰਮ ਦੀ ਗੱਲ ਹੈ ਵੀ ਅਸੀਂ ਟੈਕਸ ਪੇਅਰ ਹੋ ਕੇ ਸੜਕ 'ਤੇ ਬੈਠੇ ਹਾਂ ਅਤੇ ਜਿਹੜੇ ਟੈਕਸ ਚੋਰ ਹੈ ਉਹ ਸੜਕ 'ਤੇ ਸ਼ਰੇਆਮ ਚੱਲ ਰਹੇ ਆ। ਸਾਡੇ ਪ੍ਰਧਾਨ ਜੀ ਜੈਤੋ ਤੋਂ ਸਾਡਾ ਸਾਥ ਦੇਣ ਲਈ ਆਏ ਆ, ਬਾਕੀ ਪਤਵੰਤੇ ਸੱਜਣ ਸਾਡੇ ਪੰਜਾਬ ਦੇ ਸਾਰੇ ਇਕੱਠੇ ਹੋਏ ਆ। ਤੁਹਾਡੇ ਜ਼ਰੀਏ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਅਸੀਂ ਬਹੁਤ ਥੋੜ੍ਹੀ ਮਾਤਰਾ 'ਚ ਆਪਦੇ ਭਰਾਵਾਂ ਨੂੰ ਆਵਾਜ਼ ਮਾਰੀ ਸੀ, ਸਾਡਾ ਸਾਥ ਦੇਣ ਲਈ ਆਏ ਆ। ਪ੍ਰਸ਼ਾਸਨ ਇਹ ਨਾ ਸਮਝੇ ਵੀ ਅੱਜ ਅਸੀਂ ਇੱਥੋਂ ਜਾਵਾਂਗੇ ਜਾਂ ਬੱਸਾਂ ਲੈ ਜਾਵਾਂਗੇ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਸਾਡੀਆਂ ਬੱਸਾਂ ਇੱਥੇ ਖੜ੍ਹੀਆਂ। ਦੂਜੀ ਬੇਨਤੀ ਮੈਂ ਪ੍ਰਸ਼ਾਸਨ ਨੂੰ ਇਹ ਕਰਨਾ ਚਾਹੁੰਦਾ, ਲੀਡਰਾਂ ਨੂੰ ਕਰਨੀ ਚਾਹੁੰਦਾ, ਇਹ ਉਹੀ ਆਪਰੇਟਰ ਆ ਜਿਹੜੇ ਇਲੈਕਸ਼ਨਾਂ ਦੇ ਵਿੱਚ ਤੁਹਾਡਾ ਸਾਥ ਦਿੰਦੇ ਆ, ਹਬੀ ਨਬੀ ਦੇ ਵਿੱਚ ਤੁਹਾਡਾ ਸਾਥ ਦਿੰਦੇ ਆ, ਇੱਥੋਂ ਤੱਕ ਕਿ ਜੰਗਾਂ ਦੇ ਮਾਹੌਲ ਦੇ ਵਿੱਚ ਜੇ ਆਪਰੇਟਰ ਲੜ ਸਕਦੇ ਆ ਨਾ, ਤਾਂ ਆਪਦੇ ਹੱਕਾਂ ਲਈ ਲੜਨ ਵਾਲਾ ਆਪਰੇਟਰ ਕਦੇ ਪਿੱਛੇ ਨਹੀਂ ਹੋਊਗਾ। ਸੋ ਮੇਰੀ ਆਪਰੇ ਪ੍ਰਸ਼ਾਸਨ ਨੂੰ, ਲੀਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਹੱਕਾਂ ਦੀ ਰਾਖੀ ਕੀਤੀ ਜਾਵੇ, ਸਾਡੀ ਕੋਈ ਨਜਾਇਜ਼ ਮੰਗ ਨਹੀਂ ਗੀ। ਜਿਹੜੇ ਨਜਾਇਜ਼ ਚੱਲ ਰਹੇ ਆ ਕਿਰਪਾ ਕਰਕੇ ਇਹਨਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਜਾਇਜ਼ ਆ, ਜਿਨ੍ਹਾਂ ਕੋਲੇ ਕੋਈ ਡਾਕੂਮੈਂਟ ਹੈਗੇ ਆ, ਉਹਨਾਂ ਨੂੰ ਜਿਹੜੀ ਮਿਊਨਸੀਪਲ ਕਾਰਪੋਰੇਸ਼ਨ ਦੀ ਹੱਦ ਆ ਉਹਦੇ ਅੰਦਰ ਚਲਾਇਆ ਜਾਵੇ।
ਹਾਂਜੀ, ਅੱਜ ਅਸੀਂ ਫਰੀਦਕੋਟ ਇਕੱਤਰ ਹੋਏ ਆਂਗੇ, ਜੋ ਲੰਮੇ ਸਮੇਂ ਤੋਂ ਸਾਡੇ ਪ੍ਰਸ਼ਾਸਨ ਤੋਂ ਮੰਗ ਹੋ ਰਹੀ ਸੀ ਵੀ ਜੋ ਜਿਹੜੇ ਨਜਾਇਜ਼ ਈ ਰਿਕਸ਼ੇ ਚੱਲ ਰਹੇ ਆ, ਜਿਹਦੀ ਰਿਟ ਪਟੀਸ਼ਨ ਨੰਬਰ ਅਠਾਈ ਚਾਰ ਸੌ ਉਣਾਹਠ ਦੋ ਹਜ਼ਾਰ ਉੱਨੀ 'ਚ ਫੈਸਲਾ ਡਿਸੀਜਨ ਹੋਇਆ ਵੀ ਇਹ ਆਪਣਾ ਮਿਊਨਸੀਪਲ ਲਿਮਟ ਤੋਂ ਬਾਹਰ ਨਹੀਂ ਚੱਲ ਸਕਦੇ, ਪਰ ਇਹ ਧੜਾ ਧੜ ਬਾਹਰ ਚੱਲ ਰਹੇ ਆ, ਨੁਕਸਾਨ ਕਰ ਰਹੇ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਕੋਈ ਨਜਾਇਜ਼ ਮੰਗ ਨਹੀਂ, ਜੋ ਮੋਟਰ ਵਹੀਕਲ ਐਕਟ ਸਾਡੇ 'ਤੇ ਲਾਗੂ ਹੁੰਦਾ ਉਹ ਸਾਡੇ 'ਤੇ ਲਾਗੂ ਕੀਤਾ ਜਾਵੇ, ਜੋ ਈ ਰਿਕਸ਼ੇ ਦੇ ਆਟੋ 'ਤੇ ਹੁੰਦਾ ਉਹ ਇਹਨਾਂ 'ਤੇ ਲਾਗੂ ਕੀਤਾ ਜਾਵੇ, ਤਾਂ ਕਿ ਸਾਡੀ ਕੋਈ ਆਪਸ ਵਿੱਚ ਤਕਰਾਰਬਾਜ਼ੀ ਜਾਂ ਲੜਾਈ ਝਗੜਾ ਨਾ ਹੋਵੇ, ਕਿਉਂਕਿ ਰੋਕਣ ਨੂੰ ਤਾਂ ਅਸੀਂ ਵੀ ਨਾਕਾ ਲਾ ਕੇ ਰੋਕ ਸਕਦੇ ਹਾਂ, ਫਿਰ ਸਾਡੀ ਲ- ਲੜਾਈ ਹੋਊ, ਕਾਨੂੰਨ ਨੂੰ ਹੱਥ 'ਚ ਲਵਾਂਗੇ। ਅਸੀਂ ਤਾਂ ਕਾਨੂੰਨ ਦਾ ਪਾਲਣ ਕਰਨ ਜਾਣਦੇ ਹਾਂ ਅਤੇ ਕਾਨੂੰਨ ਦੇ ਆਸਰੇ ਨਾਲ ਹੀ ਅਸੀਂ ਇਹਨਾਂ ਨੂੰ ਬੰਦ ਕਰਵਾਉਣਾ ਆ। ਜੇ ਇੱਥੇ ਨਹੀਂ ਮੰਨ ਰਹੇ ਤਾਂ ਅੱਜ ਮੰਗ ਪੱਤਰ ਦੇ ਕੇ ਦੁਬਾਰਾ ਮੈਮੋਰੰਡਮ ਲੈ ਕੇ ਅਸੀਂ ਹਾਈ ਕੋਰਟ 'ਚ ਕੰਟੈਂਪਟ ਪਾਉਣ ਜਾਵਾਂਗੇ ਅਤੇ ਇਹਦਾ ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਹੋਊ। ਆਪੇ ਆਪੇ ਅਸੀਂ ਇਹੀ ਕਹਿੰਦੇ ਹਾਂ ਵੀ ਇਹ ਨੌਬਤ ਨਾ ਆਵੇ, ਪ੍ਰਸ਼ਾਸਨ ਸਾਡੀ ਗੱਲ 'ਤੇ ਸੁਣਵਾਈ ਕਰੇ। ਜੇ ਅਸੀਂ ਗਲਤ ਹੈ ਸਾਡੇ 'ਤੇ ਕਾਰਵਾਈ ਕਰਨ, ਜੇ ਉਹ ਗਲਤ ਆ ਤਾਂ ਉਹਨਾਂ 'ਤੇ ਕਾਰਵਾਈ ਕਰਨ।